ਆ ਜਿਹੜੀ ਮੋਛਾ ਹ ਹ ਸਾਰੇ ਬੰਦੇ ਦੇ ਹ ਰੱਕਦੇ ਆ ਹ ਇਹਦਾ ਕੋਈ ਸਵਾਲ ਵੱਖਰਾ ਹੈ ਹ ਵਟ ਤਾਂ ਦੇ ਹਰੇ ਕਿ ਦੇਈ ਜਾਂਦਾ ਹ ਇਹ ਕੀ ਬੜਿਆ ਹ ਰਾਜੇ ਦੇ ਦਰਬਾਰ ਦੇ ਵਿੱਚ ਵੇਸਵਾ ਨੱਚਦੀ ਸੀ ਹ ਨੱਚਦੀ ਸੀ ਨੰਗੇ ਮੂੰਹ ਹ ਹਰਜਾਨਾ ਨੱਚਦੀ ਸੀ ਹ ਇੱਕ ਦਿਨ ਕੋਈ ਸਿੱਧਾ ਸਾਦਾ ਮੋਛਾ ਵਾਲਾ ਜਾ ਕੇ ਬਹਿ ਗਿਆ ਹ ਜਦੋਂ ਨੱਚਦੀ ਨੱਚਦੀ ਉਹਦੇ ਕੋਲੇ ਗਈ ਹ ਉਹਨੇ ਘੁੰਟ ਕੱਢ ਲਿਆ ਅੱਛਾ ਰਾਜਾ ਹੁਣ ਬੈਠਾ ਤਖਤ ਤੇ ਵੇਲਾ ਹੀ ਸਾਹਮਣੇ ਹੂੰ ਕਹਿੰਦਾ ਵੀ ਅੱਗੇ ਨੰਗੇ ਮੂੰਹ ਨੱਚਦੀ ਅੱਜ ਘੁੰਟ ਕੀ ਤੋਂ ਕੱਢਿਆ ਨੇ ਹੂੰ ਇਹਦੋਂ ਰਾਜੇ ਕੋਲੇ ਗਈ ਉਹਨੇ ਵੇਸ਼ਭਾਨ ਨੂੰ ਪੁੱਛਿਆ ਵੀ ਅੱਗੇ ਤੂੰ ਨੰਗੇ ਮੂੰਹ ਨੱਚਦੀ ਆ ਅੱਜ ਘੁੰਟ ਕੀ ਤੋਂ ਕੱਢਿਆ ਹੂੰ ਉਹ ਕਹਿੰਦੀ ਜੀ ਮਾਰੋ ਛੱਡੋ ਅੱਜ ਛੋਡੇ ਦਰਬਾਰ ਦੇ ਵਿੱਚ ਨਾ ਮੋਛਾ ਵਾਲਾ ਬਹਿ ਗਿਆ ਆ ਕੇ ਹੂੰ ਮੈਨੂੰ ਉਦੋਂ ਸ਼ਰਮ ਆਈ ਅੱਛਾ ਉਦੋਂ ਕੱਢਿਆ ਘੁੰਟ ਹੂੰ ਉਹ ਕਹਿੰਦਾ ਫਿਰ ਸਾਡੇ ਨਹੀਂ ਮੁੱਛ ਉਹ ਕਹਿੰਦੀ ਜੇ ਇਹ ਤਾਂ ਜਦੋਂ ਕੋਲੂ ਦੇ ਸਰੋਂ ਪਾਤੀ ਨਾਲ ਤੇਲ ਕੱਢਿਆ ਪੀੜ ਕੇ ਉਦੋਂ ਅੰਦਾਜ਼ਾ ਆਉਣਾ ਵੀ ਕਿੰਨਾ ਨਿਕਲਿਆ ਕਿੰਨਾ ਨਹੀਂ ਕਹਿੰਦਾ ਜਾ ਉਹ ਮਰਦ ਨੂੰ ਪੁੱਛ ਜਾ ਕੇ ਵੀ ਜਿੰਨਾ ਨਾਮ ਮੈਂ ਦੇ ਸਕਦਾ ਉਹ ਦੇ ਦ ਹੂੰ ਉਹਦੇ ਕੋਲੇ ਗਈ ਉਹਨੂੰ ਦੱਸਿਆ ਵੀ ਭਾਈ ਸਾਹਿਬ ਆਹ ਗੱਲ ਆਹ ਬਾਤ ਆ ਮੈਂ ਤੇਥੋਂ ਘੁੰਡ ਕੱਢਿਆ ਤੈਨੂੰ ਮਰਦ ਸਮਝਿਆ ਤੇ ਰਾਜਾ ਆਹ ਗੱਲ ਕਹਿੰਦਾ ਵੀ ਜਿੰਨਾ ਨਾਮ ਮੈਂ ਦੇ ਸਕਦਾ ਉਹ ਦੇ ਦ ਉਹ ਕਹਿੰਦਾ ਵੀ ਰਾਜਾ ਜਿੰਨਾ ਮਰਜ਼ੀ ਚੱਲ ਲੈ ਉੱਪਰ ਚੱਲੋ। ਅੱਛਾ। ਉਹਨੇ ਉਵੇਂ ਆ ਕੇ ਰਾਜੇ ਨੂੰ ਕਹਿਤਾ ਜਿਸ ਉੱਥੋਂ ਉੱਪਰ ਚੱਲੋ। ਹੂੰ। ਰਾਜਾ ਕਹਿੰਦਾ ਸੋਮਾ ਤੇ ਗੱਲ ਜਾਵੜੀ। ਹੂੰ। ਉਹ ਕਹਿੰਦਾ ਰਾਜਾ ਭਲਾ ਪੁੱਠਾ ਹੋ ਕੇ ਢੱਕੇ ਪੇ ਉੱਪਰ ਹੀ ਚੱਲੋ। ਅੱਛਾ। ਉਹ ਕਹਿੰਦੀ ਵੀ ਨਾਮ ਉਹ ਮੰਗ ਮਾਲੂ। ਹਾਂ। ਉਹ ਮਰਦ ਨੇ ਵੀ ਕਹਿਤਾ ਲੈ ਲਈ ਤੇ ਰਾਜੇ ਕੋਲੇ ਗਈ ਉਹ ਵੀ ਕਹਿੰਦਾ ਲੈ ਲਈ। ਹੂੰ। ਹੁਣ ਨੱਚੀ ਕੁੱਦੀ। ਹੂੰ। ਜਦੋਂ ਹੋਈ ਖਾੜੇ ਦੀ ਸਮਾਗਤੀ ਹੂੰ ਤੇ ਰਾਜੇ ਨੂੰ ਕਹਿੰਦੀ ਜੀ ਮੇਰਾ ਨਾਮ ਹੂੰ ਉਹ ਕਹਿੰਦਾ ਨੋਕਰੋ ਖਜ਼ਾਨਾ ਖੋਲ ਦਿਓ ਹੂੰ ਢੋਲਾ ਮਾਇਆ ਜਿੰਨੀ ਢੋਈ ਦੀ ਉਹ ਕਹਿੰਦੀ ਮਾਇਆ ਅੱਗ ਲਾਉਣੀ ਮੈਂ ਹੂੰ ਪੈਸੇ ਨਹੀਂ ਚਾਹੀਦੇ ਕਹਿੰਦਾ ਹੋਰ ਕਹਿੰਦੀ ਇੱਕ ਤੇਰੇ ਘਰ ਵਾਲੀ ਬਣਨਾ ਹੂੰ ਇੱਕ ਤੇਰਾ ਸਿਰ ਵੜਨਾ ਅੱਛਾ ਜਦੋਂ ਸਿਰ ਕਿਹਾ ਤੇ ਬਾਦਸ਼ਾਹ ਦਾ ਕਲਜਾ ਜਾ ਵਜਾ ਪਿਛਲੇ ਪਾਸੇ ਹੂੰ ਕਹਿੰਦਾ ਜਾ ਉਹ ਮਰਦ ਨੂੰ ਪੁੱਛ ਇਹ ਸਿਰ ਬਟਾਉ ਹੂੰ ਉਹਦੇ ਕੋਲੇ ਜਾਵੜੀ ਕਹਿੰਦੀ ਭਾਈ ਸਾਹਿਬ ਸ਼ਰਤ ਕਹਿੰਦਾ ਬੱਤੀਦੰਦ ਮੂੰਹ ਚ ਲਾਏ ਪ੍ਰਮਾਤਮਾ ਨੇ ਤੇ ਇੱਕ ਜੀਵ ਲਈ ਮਾਰਾ ਜਾਂ ਹਲਾਕੀ ਮੰਗਦੀ ਹੈ ਕਹਿੰਦੀ ਸਿਰ ਉੱਠ ਕੇ ਖੜਾ ਹੋ ਕੇ ਉਹਦੇ ਪੈਰਾ ਚ ਮਾਰਿਆ ਕਹਿੰਦਾ ਕੱਟ ਲਾ ਹੁਣ ਮੈਲਟ ਨਾ ਲਈ ਹੂੰ ਉਹ ਕਹਿੰਦੀ ਆਏ ਨਹੀਂ ਕੱਟਣਾ ਮੈਂ ਤੇਰਾ ਤੇ ਰਾਜੇ ਦਾ ਇੱਕੇ ਟੱਕ ਨਾ ਕੱਟਣਾ ਹੂੰ ਰਾਜੇ ਨੂੰ ਕਹਿੰਦੀ ਆ ਜਾਓ ਜੀ ਉਹ ਥੱਪਿਆ ਹੂੰ ਆ ਜਾਓ ਬਰਾਬਰ ਅੱਛਾ ਜੀ ਰਾਜਾ ਕਰਨ ਲੱਗਾ ਵੀ ਮੈਨੂੰ ਰਾਣੀਆਂ ਨਾਲ ਸਲਾਹ ਕਰਨ ਲੈ ਹੂੰ ਕਹਿੰਦੀ ਕਰਿਆ ਉਹਨੂੰ ਕਹਿੰਦੀ ਤੂੰ ਪਿਆਰਾ ਮੂਤਾ ਹੂੰ ਰਾਣੀਆਂ ਨੂੰ ਜਾ ਕੇ ਦੱਸਿਆ ਵੀ ਗੱਲ ਆਉਗੀ ਤੇ ਸਿਰ ਵਡਾਉਣਾ ਪੈਣਾ ਹੂੰ ਉਹ ਕਹਿੰਦਾ ਕੁੱਤਿਆਂ ਜਾਂਦਿਆ ਸਿਰ ਤਾਂ ਤੂੰ ਵਡਾ ਦੇਗਾ ਹੂੰ ਰਾਜਕਾਦੇ ਨਾਲ ਚੱਲੂ ਤੇ 12 13 ਅਸੀਂ ਹੂੰ ਆ ਹੂੰ ਸਿਰ ਵਡਾ ਕੇ ਕੀ ਕਰੇਗਾ ਉਹ ਕਹਿੰਦਾ ਵਡਾਉਣਾ ਪੈਣਾ ਹੂੰ ਉਹ ਕਹਿੰਦੀਆਂ ਫਿਰ ਤੈਨੂੰ ਜਾਚ ਦੱਸ ਦਿੰਦੀਆਂ ਬਚਣ ਸੀ ਬਾਜੇਗਾ ਹੂੰ ਕਹਿੰਦਾ ਦੱਸੋ ਕਹਿੰਦੇ ਉਹ ਸਤਾਲੇ ਹੂੰ ਆ ਤੇਰੀ ਦਾੜੀ ਰੂੜੀ ਚੱਕ ਦਿੰਦੇ ਨਾ ਜਮੇ ਅੱਛਾ ਮੱਛਾ ਮੱਛਾ ਹਾਂ ਤੇ ਤੈਨੂੰ ਜਨਾਨੀ ਬਣਾ ਦਿੰਦੇ ਨਾ ਹਾਂ ਜਨਾਨੀ ਬਣਾ ਕੇ ਗਲਾਲੀਆਂ ਮਲ ਕੇ ਚੂੜਾ ਪਾ ਕੇ ਹੂੰ ਵਾਰਡ ਗੁੱਤ ਕਰ ਦਿੰਦੀਆਂ ਹੂੰ ਉਹ 360 ਗੋਲੀ ਜਿੱਥੇ ਕੱਤਦੀ ਆ ਨਾ ਹੂੰ ਉਹਨਾਂ ਦੇ ਵਿੱਚ ਚਰਖੇ ਤੇ ਬਹਿ ਜਾ ਹੂੰ ਇੰਨਾਂ ਤੋਂ ਉਹਨੂੰ ਕੀ ਸਿਆਣ ਆਉਣੀ ਆ ਹੂੰ ਆਪੇ ਮੁੜ ਜੂਗੀ ਹੂੰ ਰਾਜਾ ਕਹਿੰਦਾ ਛੇਤੀ ਕਰੋ ਹੂੰ ਉਹਨਾਂ ਨੇ ਕੁੰਡੀ ਦੇ ਥੱਲੇ ਰਗਾ ਕੱਢਤਾ ਫੇਰ ਮਾਰ-ਮਾਰ ਬਲੇਡ ਠੀਕ ਹੈ ਜਦੋਂ ਕੱਢਤਾ ਤੇ ਗਲਾਲੀਆਂ ਲਾਤੀਆਂ ਕਾਟੇ ਛਾਟੇ ਪਾਤੇ ਹਾਂ ਤੇ ਪਾਤਾ ਚਰਖੇ ਤੇ ਹਾਂ ਹੁਣ ਉਹ ਪੈਣ ਦੇ ਚਰਖੇ ਦਾ ਕੁੱਡਣ ਜਾਣਾ ਫਿਰ ਕਿਤੇ ਆਏ ਗੇੜ ਦੇ ਵਿੱਚ ਕਿਤੇ ਆਏ ਹਾਂ ਉਹਦਾਂ ਨੂੰ ਗਈ ਹਾਂ ਉਹਨੇ ਆਵਾਜ਼ ਮਾਰੀ ਵੀ ਰਾਜਾ ਸਾਹਿਬ ਰਾਣੀਆਂ ਕਹਿੰਦੀਆਂ ਸ਼ਿਕਾਰ ਗਿਆ ਹਾਂ ਸਹੀ ਹੁਣ ਜਿਹੜੀ ਪੰਡਾਲ ਚ ਨਗਦੀ ਉਹ ਥੋੜੀ ਕਣੀ ਗੱਲ ਸੀ ਹਾਂ ਉਨੇ ਮਾਰੀ ਤਰਿੰਜਣਾ ਚ ਨਿਗਾ ਤੇ ਉਹ ਕੁੱਡਣ ਜੈ ਨਾ ਫਿਰੇ ਹੂੰ ਕਹਿੰਦੀ ਉਹ ਬੈਠਾ ਹੂੰ ਉਹਨੇ ਗੁੱਟੋਂ ਫੜ ਲਿਆ ਹੂੰ ਕਹਿੰਦੀ ਰਾਜਾ ਜੀ ਐ ਨਹੀਂ ਕੰਮ ਚੱਲਣਾ ਹੂੰ ਸਿਰ ਤਾਂ ਵਢਾਉਣਾ ਪੈਣਾ ਹੂੰ ਉਹ ਆਦਾ ਅਜ ਤਾਂ ਜਨਾਨੇ ਹੀ ਚੰਗੇ ਉਹਦਾ ਵੜ ਲਾ ਅੱਛਾ ਸਾਥੋਂ ਨਹੀਂ ਬਿਠਾਈ ਦਾ ਠੀਕ ਹੈ ਠੀਕ ਹੈ